ਸਤਿ ਸ੍ਰੀ ਅਕਾਲ ਜੀ, ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਆਪਣਾ ਚਾਹ ਪਾਣੀ ਦਾ ਉੱਧਰ ਹੋ ਗਿਆ ਸੀ, ਨਿਬੜ ਗਿਆ ਸੀਗਾ ਅਤੇ ਬਾਕੀ ਭਾਂਡੇ ਭੁੰਡੇ ਆਪਾਂ ਮਾਂਜਣੇ ਰਹਿੰਦੇ ਸੀਗੇ ਆਪਣੇ ਹਲੇ। ਮੈਂ ਕਿਹਾ ਚੱਲ ਭਾਂਡੇ ਫੇਰ ਆ ਕੇ ਮਾਂਜਦੀ ਹਾਂ, ਪਹਿਲਾਂ ਆਪਾਂ ਗੋਹਾ ਗੂਹਾ ਚੱਕ ਲਈਏ ਅਤੇ ਮੱਝਾਂ ਨੂੰ ਬਾਹਰ ਕੱਢ ਦਈਏ। ਅਤੇ ਫਿਰ ਆਪਾਂ ਲੱਗੇ ਸੀ ਗੋਹਾ ਚੱਕਣ। ਗੋਹਾ ਚੱਕਣ ਤੋਂ ਬਾਅਦ ਫਿਰ ਆਪਾਂ ਮੱਝਾਂ ਨੂੰ ਬਾਹਰ ਕੱਢਿਆ ਧੁੱਪਾਂ 'ਚ। ਅਤੇ ਆਪਣੇ ਹਲੇ ਪੱਲੜ ਵੀ ਰਹਿੰਦੇ ਆ ਚੱਕਣੇ, ਪੱਲੀਆਂ ਪੁੱਲੀਆਂ ਆਪਾਂ ਚੱਕਣੀਆਂ ਨੇ, ਕਿਉਂਕਿ ਫਿਰ ਜੇ ਆਪਾਂ ਪੱਲੀਆਂ ਜੇ ਨਾ ਚੱਕੀਏ ਫਿਰ ਧੁੱਪਾਂ ਅੰਦਰ ਨਹੀਂ ਆਉਂਦੀ ਅਤੇ ਸੁੱਕਦਾ ਨਹੀਂ ਹੈਗਾ, ਗਿੱਲਾ ਰਹਿੰਦਾ ਇਹਦੇ ਕਰਕੇ। ਅਤੇ ਬਾਕੀ ਆਪਾਂ ਫਿਰ ਮਤਲਬ ਕਿ ਬਾਹਰ ਕੱਢਣੀਆਂ ਸੀਗੀਆਂ ਮੱਝਾਂ। ਮੈਂ ਕਿਹਾ ਚੱਲ ਪਹਿਲਾਂ ਰੜਕਾ ਮਾਰ ਦਿੰਦੀ ਹਾਂ, ਹਲੇ ਬਾਹਰ ਧੁੰਦ ਜਿਹੀ ਸੀਗੀ ਥੋੜ੍ਹੀ ਥੋੜ੍ਹੀ। ਮੈਂ ਕਿਹਾ ਚੱਲ ਜਦ ਤੱਕ ਰੜਕਾ ਮਾਰ ਦਿੰਦੀ ਹਾਂ ਅਤੇ ਮਾੜੀ ਜਿਹੀ ਵੀ ਬਾਹਰ ਧੁੰਦ ਘੱਟ ਜੂਗੀ ਅਤੇ ਧੁੱਪਾਂ ਨਿਕਲ ਆਊਗੀ ਮਾੜੀ ਮੋਟੀ ਜਿਹੀ, ਫਿਰ ਆਪਾਂ ਬਾਹਰ ਕੱਢ ਦਾਂਗੇ। ਅਤੇ ਫਿਰ ਮੈਂ ਲੱਗ ਗਈ ਸੀਗੀ ਮੱਝਾਂ ਥੱਲੇ ਰੜਕਾ ਮਾਰਨ ਅਤੇ ਰੜਕਾ ਰੁੜਕਾ ਮਾਰ ਕੇ ਫਿਰ ਆਪਾਂ ਮੱਝਾਂ ਨੂੰ ਬਾਹਰ ਕੱਢਾਂਗੇ ਅਤੇ ਨਾਲੇ ਮੱਝਾਂ ਨੂੰ ਪਿਲਾਵਾਂਗੇ ਪਾਣੀ। ਲਓ ਜੀ, ਪਹਿਲਾਂ ਆਪਾਂ ਮੱਝਾਂ ਥੱਲੇ ਰੜਕਾ ਮਾਰ ਦਈਏ। ਲਓ ਜੀ, ਪਸ਼ੂਆਂ ਦਾ ਆਪਾਂ ਨਿਬੇੜਤਾ ਸੀਗਾ ਉੱਧਰ ਅਤੇ ਪਸ਼ੂਆਂ ਦਾ ਨਿਬੇੜ ਕੇ ਫਿਰ ਆਪਾਂ ਵਿਹੜਾ ਵੀ ਸੁੰਬਰਤਾ ਸੀਗਾ। ਅਤੇ ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਮਰੇ ਸੁੰਬਰਨ, ਕਿਉਂਕਿ ਪਹਿਲਾਂ ਉੱਧਰ ਮੈਂ ਅੱਜ ਪਸ਼ੂਆਂ ਦਾ ਨਿਬੇੜ ਕੇ ਆਈ ਸੀ। ਥੋੜ੍ਹੇ ਪਸ਼ੂ ਆਪਾਂ ਲੇਟ ਹੀ ਕੱਢੇ ਸੀ ਕਿਉਂਕਿ ਪਹਿਲਾਂ ਧੁੰਦ ਸੀ, ਉਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਗੋਹਾ ਗੂਹਾ ਚੱਕ ਦਿੰਦੀ ਹਾਂ ਪਹਿਲਾਂ ਅਤੇ ਫਿਰ ਮਤਲਬ ਕਿ ਅੰਦਰ ਰੜਕਾ ਰੁੜਕਾ ਮਾਰ ਕੇ ਫਿਰ ਆਪਾਂ ਪਸ਼ੂ ਬਾਹਰ ਕੱਢੇ ਸੀ, ਕਿਉਂਕਿ ਠੰਡ ਹੁੰਦੀ ਹੈ ਬਾਹਰ, ਜਿਹਦੇ ਕਰਕੇ ਮੈਂ ਮਾੜੀ ਜਿਹੀ ਧੁੱਪਾਂ ਚਮਕਦੀ ਹੁੰਦੀ ਆ, ਨਿਕਲਦੀ ਹੁੰਦੀ ਆ, ਫਿਰ ਇਹ ਪਸ਼ੂ ਬਾਹਰ ਕੱਢਦੀ ਹੁੰਦੀ ਹਾਂ। ਲਓ ਜੀ, ਪਸ਼ੂਆਂ ਦਾ ਆਪਾਂ ਉੱਧਰ ਨਿਬੇੜਤਾ ਸੀਗਾ। ਉੱਧਰ ਪਸ਼ੂਆਂ ਦਾ ਨਿਬੇੜਨ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀਗੀ, ਮੈਂ ਕਮਰੇ 'ਚ ਰੜਕਾ ਮਾਰਨ ਲੱਗ ਗਈ ਸੀਗੀ। ਅਤੇ ਬਾਕੀ ਪੋਚੇ ਆਪਾਂ ਅੱਜ ਲਾਉਣੇ ਨਹੀਂ ਹੈਗੇ, ਪੋਚੇ ਆਪਾਂ ਇਕੱਲੇ ਰਸੋਈ 'ਚ ਲਾਵਾਂਗੇ, ਕਿਉਂਕਿ ਗਿੱਲ ਬਹੁਤ ਜ਼ਿਆਦਾ ਹੋਈ ਪਈ ਸੀਗੀ, ਇਹਦੇ ਕਰਕੇ ਮੈਂ ਕਿਹਾ ਚੱਲ ਪੋਚੇ ਮੈਂ ਛੱਡ ਦਿੰਦੀ ਹਾਂ। ਅਤੇ ਰਸੋਈ 'ਚ ਤਾਂ ਵੈਸੇ ਜ਼ਰੂਰੀ ਲਾਉਣੇ ਪੈਂਦੇ ਆ, ਕਿਉਂਕਿ ਫਿਰ ਦਾਲ ਸਬਜ਼ੀ ਡੁੱਲ੍ਹ ਜਾਂਦਾ, ਇਹਦੇ ਕਰਕੇ ਫਿਰ ਮੈਂ ਰਸੋਈ 'ਚ ਲਾਉਂਦੀ ਹੁੰਦੀ ਹਾਂ। ਲਓ ਜੀ, ਪਹਿਲਾਂ ਆਪਾਂ ਕਮਰੇ ਸੁੰਬਰ ਲਈਏ, ਕਮਰੇ ਸੁੰਬਰਨੇ ਤੋਂ ਬਾਅਦ ਬਾਕੀ ਜਿਹੜੇ ਹੋਰ ਕੰਮ ਰਹਿੰਦੇ ਆ ਆਪਣੇ, ਉਹ ਆਪਾਂ ਫਿਰ ਕਰਾਂਗੇ।
ਲਓ ਜੀ, ਆਪਾਂ ਕਮਰੇ ਉੱਧਰ ਸੁੰਬਰਤੇ ਸੀਗੇ। ਕਮਰੇ ਸੁੰਬਰਨੇ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀਗੀ ਅਤੇ ਭੁਰਜੀ ਬਣਾਉਣੀ ਸੀ। ਉਹਦੇ ਕਰਕੇ ਮੈਂ ਮੇਥੀ, ਮੇਥੇ, ਧਨੀਆ ਅਤੇ ਬਾਕੀ ਪਾਲਕ, ਇਹ ਤਿੰਨੇ ਚਾਰ ਚੀਜ਼ਾਂ ਮੈਂ ਕਿਹਾ ਚੀਰ ਲੈਂਦੀ ਹਾਂ, ਕਿਉਂਕਿ ਘਾਹ ਕਾਫੀ ਜ਼ਿਆਦਾ ਹੋਇਆ ਪਿਆ ਸੀ। ਉਹਦੇ ਕਰਕੇ ਫਿਰ ਸਮਾਰਨੇ ਨੂੰ ਵੀ ਟਾਈਮ ਲੱਗ ਜਾਣਾ ਅਤੇ ਫਿਰ ਉਹਦੇ ਕਰਕੇ ਮੈਂ ਕਿਹਾ ਫਟਾਫਟ ਪਹਿਲਾਂ ਤੋੜ ਲਵਾਂ ਅਤੇ ਫਿਰ ਇਹਨੂੰ ਸਮਾਰ ਲੂੰਗੀ। ਅਤੇ ਬਾਕੀ ਫਿਰ ਮੈਂ ਲੱਗ ਗਈ ਸੀ ਇਹਨੂੰ ਵੱਢਣ, ਮੇਥਿਆਂ ਲੱਗ ਗਈ ਸੀ ਵੱਢਣ, ਅਤੇ ਮੇਥਿਆਂ ਦੇ ਵਿੱਚ ਕਾਫੀ ਘਾਹ ਘੂਹ ਜਿਹਾ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ ਅਤੇ ਪੱਤੇ ਪੁੱਤੇ ਜਿਹੇ ਉੱਤੋਂ ਪਿੱਪਲ ਦੇ ਪੱਤੇ ਨੇ ਕਾਫੀ ਗਿਰ ਜਾਂਦੇ ਆ, ਅਤੇ ਉਹਦੇ ਕਰਕੇ ਮੈਂ ਉਹ ਵੀ ਨਾਲ ਦੀ ਨਾਲ ਚੱਕੇ ਸੀਗੇ। ਇੱਕ ਦੋ ਕੁ ਬੂਟੇ ਸੀਗੇ ਜਿਹੜੇ ਮਿਰਚਾਂ ਦੇ, ਫਿਰ ਉਹ ਵੀ ਮੈਂ ਦੇਖ ਕੇ ਪੱਟੇ, ਕਿਉਂਕਿ ਆਹ ਬੂਟਾ ਜਿਹੜਾ ਸਾਹਮਣੇ ਤੁਸੀਂ ਵੀਡੀਓ ਦੇਖਦੇ ਆ, ਇਹ ਵੀ ਸੁੱਕ ਗਿਆ ਸੀਗਾ। ਮੈਂ ਪੱਟਣ ਲੱਗੀ ਸੀ ਪਰ ਪੱਟ ਨਹੀਂ ਹੋਇਆ। ਮੈਂ ਕਿਹਾ ਚੱਲ ਮਗਰੋਂ ਪੱਟੂੰਗੀ, ਪਹਿਲਾਂ ਇਹਨੂੰ ਮੇਥੇ ਨੂੰ ਮੈਂ ਵੱਢ ਲੈਂਦੀ ਹਾਂ। ਅਤੇ ਉਹਦੇ ਕਰਕੇ ਮੈਂ ਮੇਥੇ ਵੱਢਣ ਲੱਗ ਗਈ ਸੀ। ਮੇਥੇ ਵੱਢਣ ਤੋਂ ਬਾਅਦ ਫਿਰ ਇਹਨਾਂ ਨੂੰ ਮੈਂ ਸਮਾਰਿਆ, ਮੇਥੇ ਨੂੰ ਸਮਾਰਿਆ ਅਤੇ ਸਮਾਰ ਕੇ ਫਿਰ ਮੈਂ ਵੱਢ ਕੇ ਫਿਰ ਮੈਂ ਭੁਰਜੀ ਬਣਾਈ, ਫਿਰ ਆਪਾਂ ਪਕਾਈ ਰੋਟੀ। ਲਓ ਜੀ, ਆਪਣਾ ਉੱਧਰ ਰੋਟੀ ਪਾਣੀ ਦਾ ਨਿਬੜ ਗਿਆ ਸੀਗਾ। ਰੋਟੀ ਪਾਣੀ ਦਾ ਨਿਬੇੜਨ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀਗੀ। ਮੈਂ ਲੱਗ ਗਈ ਸੀ ਕੱਪੜੇ ਧੋਣ ਅਤੇ ਬਿੱਲੀ ਵੀ ਮੇਰੇ ਨਾਲ ਇੱਧਰ ਆ ਗਈ ਸੀਗੀ ਅਤੇ ਉਹਦੇ ਕਰਕੇ ਫਿਰ ਮੈਂ ਕੱਪੜੇ ਧੋਣ ਲੱਗ ਗਈ ਸੀ। ਮੈਂ ਚੱਲ ਕੱਪੜੇ ਧੋ ਦਾਂ, ਧੁੱਪਾਂ ਸੋਹਣੀ ਨਿਕਲ ਆਈ ਸੀਗੀ। ਥੋੜ੍ਹੇ ਜਿਹੇ ਤਾਂ ਮੈਂ ਕੱਪੜੇ ਧੋਤੇ ਸੀ, ਥੋੜ੍ਹੇ ਜਿਹੇ ਰਹਿੰਦੇ ਸੀ। ਮੈਂ ਕਿਹਾ ਚੱਲ ਇਹ ਵੀ ਧੋ ਦਿੰਦੀ ਹਾਂ ਨਾਲ ਲੱਗਦੀ। ਕੱਲ੍ਹ ਤਾਂ ਵੈਸੇ ਮੌਸਮ ਠੀਕ ਨਹੀਂ ਸੀਗਾ, ਕੱਲ੍ਹ ਧੁੰਦ ਬਹੁਤ ਜ਼ਿਆਦਾ ਸੀਗੀ। ਫਿਰ ਮੈਨੂੰ ਅੱਜ ਲਾਹਾ ਹੋ ਗਿਆ, ਮੈਂ ਕਿਹਾ ਚੱਲ ਕੱਪੜੇ ਵੀ ਧੋ ਦਿੰਦੀ ਹਾਂ, ਧੁੱਪਾਂ ਸੋਹਣੀ ਆ ਨਿਕਲੀ ਹੋਈ ਇਹਦੇ ਕਰਕੇ। ਲਓ ਜੀ, ਪਹਿਲਾਂ ਆਪਾਂ ਕੱਪੜੇ ਧੋ ਲਈਏ, ਕੱਪੜੇ ਧੋਣ ਤੋਂ ਬਾਅਦ ਰਹਿੰਦੇ ਕੰਮ ਜਿਹੜੇ ਆਪਾਂ ਉਹ ਫੇਰ ਕਰਾਂਗੇ। ਲਓ ਜੀ, ਕੱਪੜੇ ਆਪਣੇ ਧੋਤੇ ਗਏ ਸੀਗੇ। ਕੱਪੜੇ ਆਪਣੇ ਕਾਫੀ ਜ਼ਿਆਦਾ ਇਕੱਠੇ ਹੋ ਗਏ ਸੀਗੇ ਅਤੇ ਫਿਰ ਮੈਂ ਧੋ ਲਏ ਸੀਗੇ। ਧੁੱਪਾਂ ਧੱਪਾਂ ਵੈਸੇ ਵਧੀਆ ਨਿਕਲੇ ਸੀ, ਸੋਹਣੀ ਨਿਕਲੇ ਸੀ ਧੁੱਪਾਂ ਤਾਂ। ਅਤੇ ਬਾਕੀ ਕਮਰੇ ਕੁਮਰੇ ਵੀ ਆਪਣੇ ਸੁੰਬਰੇ ਗਏ ਸੀਗੇ ਅਤੇ ਧੁੱਪਾਂ ਸੋਹਣੀ ਕਰਕੇ ਕੱਪੜੇ ਕਾਫੀ ਜ਼ਿਆਦਾ ਇਕੱਠੇ ਹੋ ਗਏ ਸੀਗੇ। ਫਿਰ ਉਹ ਜਿਹੜੀ ਕਿਆਰੀਆਂ ਨੇ ਸਾਹਮਣੇ, ਉੱਥੇ ਆਪਾਂ ਗਾਜਰਾਂ ਲਾਈਆਂ ਹੋਈਆਂ ਨੇ ਅਤੇ ਬਾਕੀ ਦੋ ਤਿੰਨ ਕੁ ਬੂਟੇ ਆਪਣੇ ਹਰੀਆਂ ਮਿਰਚਾਂ ਦੇ ਨੇ ਅਤੇ ਗਾਜਰਾਂ ਨੇ। ਗਾਜਰਾਂ ਤਾਂ ਵੈਸੇ ਹਲੇ ਇੰਨੀਆਂ ਨਿਕਲੀਆਂ ਨਹੀਂ ਹੈਗੀਆਂ, ਛੋਟੀਆਂ ਛੋਟੀਆਂ ਨੇ, ਮਾੜੀਆਂ ਮਾੜੀਆਂ ਜਿਹੀਆਂ ਨੇ ਇਹਦੇ ਕਰਕੇ। ਲਓ ਜੀ, ਆਪਣਾ ਕੱਪੜਿਆਂ ਦਾ ਨਿਬੜ ਗਿਆ ਸੀਗਾ। ਕੱਪੜਿਆਂ ਦਾ ਨਿਬੇੜਨ ਤੋਂ ਬਾਅਦ ਆਹ ਦੇਖੋ ਜੀ, ਕਿੰਨੀ ਮਤਲਬ ਕਿ ਸਲਾਬ ਆਈ ਹੋਈ ਜਿਹੜੀ ਫਰਸ਼ 'ਤੇ।